canada ਦੇ mississauga ਸ਼ਹਿਰ ਵਿੱਚ ਅੱਜ ਦਿਨ ਦਿਹਾੜੇ ਇੱਕ ਸਿੱਖ ਕਾਰੋਬਾਰੀ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਮਰਨ ਵਾਲਾ ਹਰਜੀਤ ਸਿੰਘ ਢੱਡਾ ਉੱਤਰਾਖੰਡ ਦੇ ਬਾਜਪੁਰ ਨਾਲ ਸੰਬੰਧਿਤ ਸੀ ਅਤੇ ਕਈ ਸਾਲਾਂ ਤੋਂ ਜੀ ਐਂਡ ਜੀ ਟਰੱਕਿੰਗ ਕੰਪਨੀ ਚਲਾ ਰਿਹਾ ਸੀ। ਕਿਸਾਨੀ ਪਿਛੋਕੜ ਵਾਲਾ ਹਰਜੀਤ ਸਿੰਘ ਕੋਈ ਤਿੰਨ ਦਹਾਕੇ ਪਹਿਲਾਂ canada ਆਇਆ ਸੀ। canada ਅੰਦਰ ਆਏ ਦਿਨ ਹੋ ਰਹੀਆਂ ਅਜਿਹੀਆਂ ਘਟਨਾਵਾਂ, ਫਿਰੌਤੀਆਂ, ਲੁੱਟਾਂ ਖੋਹਾਂ ਕਰਕੇ ਪੰਜਾਬ ਵਰਗੇ ਹਾਲਾਤ ਬਣ ਰਹੇ ਨੇ। ਜਿਹੜੇ ਲੋਕ ਪੰਜਾਬ ਦੇ ਅਜਿਹੇ ਹਾਲਾਤਾਂ ਅਤੇ ਸਿਸਟਮ ਤੋਂ ਅੱਕੇ ਪਿੱਛਾ ਛੁਡਾ ਕੇ ਭੱਜੇ ਸਨ, ਹੁਣ ਉਹੀ canada ਤੇ ਪੰਜਾਬ ਦੇ ਹਾਲਾਤਾਂ ਵਿੱਚ ਸਮਾਨਤਾ ਦੀਆਂ ਗੱਲਾਂ ਕਰਨ ਲੱਗੇ ਨੇ। ਫਿਰੌਤੀ ਦੀਆਂ ਧਮਕੀਆਂ ਤੋਂ ਬਾਅਦ firing ਦੀ ਤਾਜ਼ਾ ਘਟਨਾ mississauga ਵਿੱਚ ਡੈਰੀ ਰੋਡ ਦੇ ਟੈਲਫੋਰਡ ਵੇ ਉੱਤੇ ਇੱਕ ਪਲਾਜ਼ੇ ਦੀ ਹੈ। ਇਸ ਵਿੱਚ ਹਮਲਾਵਰ ਪਹਿਲਾਂ ਹੀ ਘਾਤ ਲਾ ਕੇ ਬੈਠੇ ਹੋਏ ਸਨ। ਜਿਵੇਂ ਹੀ ਪੰਜਾਹ ਸਾਲਾ ਹਰਜੀਤ ਸਿੰਘ ਆਪਣੇ ਦਫ਼ਤਰ ਵਿੱਚੋਂ ਬਾਹਰ ਆ ਕੇ ਕਾਰ ਵਿੱਚ ਬੈਠਣ ਲੱਗੇ ਤਾਂ ਇਹਨਾਂ ਹਮਲਾਵਰਾਂ ਨੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਇਸ ਵਿੱਚ ਹਰਜੀਤ ਸਿੰਘ ਢੱਡਾ ਦੀ ਮੌਤ ਹੋ ਗਈ। ਉਹ ਕਈ ਸਾਲਾਂ ਤੋਂ ਇਸ ਕਾਰੋਬਾਰ ਨਾਲ ਜੁੜੇ ਹੋਏ ਸਨ ਅਤੇ ਜਿਸ ਥਾਂ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਉੱਥੇ ਹੀ ਉਹਨਾਂ ਦਾ ਦਫ਼ਤਰ ਸੀ। ਮੌਕੇ ਦੇ ਗਵਾਹਾਂ ਮੁਤਾਬਕ ਘੱਟੋ-ਘੱਟ ਦਸ ਤੋਂ ਪੰਦਰਾਂ ਰਾਊਂਡ firing ਦੀ ਆਵਾਜ਼ ਸੁਣਾਈ ਦਿੱਤੀ। ਇਹਨਾਂ ਚਸ਼ਮਦੀਦਾਂ ਮੁਤਾਬਕ ਪੁਲਿਸ ਨੇ ਮੌਕੇ ਉੱਤੇ ਆ ਕੇ ਗੋਲੀਆਂ ਦਾ ਸ਼ਿਕਾਰ ਹਰਜੀਤ ਸਿੰਘ ਨੂੰ ਪਿਕਅਪ ਟਰੱਕ ਵਿੱਚੋਂ ਕੱਢਿਆ। ਇਸ ਤੋਂ ਪਹਿਲਾਂ ਕਿ ਹਰਜੀਤ ਸਿੰਘ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਿੱਤੀ ਜਾਂਦੀ ਅਤੇ ਹਸਪਤਾਲ ਪਹੁੰਚਾਇਆ ਜਾਂਦਾ, ਉਸ ਨੇ ਮੌਕੇ ਉੱਤੇ ਹੀ ਦਮ ਤੋੜ ਦਿੱਤਾ। ਪੁਲਿਸ ਨੇ ਮੌਕੇ ਉੱਤੇ ਪਹੁੰਚ ਕੇ ਜਾਂਚ ਆਰੰਭ ਦਿੱਤੀ ਹੈ। ਘਟਨਾ ਸਥਾਨ ਉੱਤੇ ਕੁਝ ਹੀ ਮਿੰਟਾਂ ਵਿੱਚ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਗੋਲੀਆਂ ਚਲਾਉਣ ਵਾਲੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਨੇ। ਉਹਨਾਂ ਦੀ ਭਾਲ ਲਈ ਸੀਸੀਟੀਵੀ ਫੁਟੇਜ ਦੇਖਣ ਤੋਂ ਇਲਾਵਾ ਹੋਰ ਲੋੜੀਂਦੇ ਕਦਮ ਚੁੱਕੇ ਜਾ ਰਹੇ ਨੇ। ਹਮਲਾਵਰ ਜਦੋਂ ਗੋਲੀਆਂ ਮਾਰ ਕੇ ਫਰਾਰ ਹੋਏ ਤਾਂ ਹਰਜੀਤ ਸਿੰਘ ਦੇ ਗੋਲੀਆਂ ਲੱਗਣ ਦੇ ਬਾਵਜੂਦ ਸਾਹ ਚੱਲ ਰਹੇ ਸਨ। ਕੁਝ ਹੀ ਮਿੰਟਾਂ ਵਿੱਚ ਉੱਥੇ ਪੁਲਿਸ ਪਹੁੰਚੀ ਤਾਂ ਹਰਜੀਤ ਸਿੰਘ ਢੱਡਾ ਤੜਫ ਰਿਹਾ ਸੀ। ਘਟਨਾ ਦੁਪਹਿਰ ਪੌਣੇ ਬਾਰਾਂ ਵਜੇ ਵਾਪਰੀ। ਪੁਲਿਸ ਵੱਲੋਂ ਮਹਿਲਾ ਅਫਸਰ ਮਾਈਕਲ ਸਟੈਫਰਡ ਨੇ ਆਖਿਆ ਕਿ ਇਸ ਮਾਮਲੇ ਦੀ ਜਾਂਚ ਕਤਲਾਂ ਦੀ ਜਾਂਚ ਲਈ ਬਣੇ ਵਿਸ਼ੇਸ਼ ਗਰੁੱਪ ਨੂੰ ਸੌਂਪ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਦੋਸ਼ੀਆਂ ਦਾ ਪਤਾ ਲਾਉਣ ਲਈ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਇਕੱਠੀ ਕੀਤੀ ਜਾ ਰਹੀ ਹੈ। ਘਟਨਾ ਸਮੇਂ ਬਾਹਰ ਪਾਰਕਿੰਗ ਵਿੱਚ ਮੌਜੂਦ ਚਸ਼ਮਦੀਦ ਦੱਸਦੇ ਨੇ ਕਿ ਜਿਵੇਂ ਹੀ ਗੋਲੀਆਂ ਚੱਲੀਆਂ ਤਾਂ ਉਹਨਾਂ ਸਮੇਤ ਹੋਰਨਾਂ ਲੋਕਾਂ ਨੇ ਭੱਜ ਕੇ ਜਾਨ ਬਚਾਈ। ਉਦੋਂ ਤੱਕ ਕਿਸੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਆਖਰ ਹੋ ਕੀ ਰਿਹਾ ਹੈ। ਇਸ firing ਵਿੱਚ ਹੋਰ ਜਾਨਾਂ ਵੀ ਜਾ ਸਕਦੀਆਂ ਸਨ। ਇੱਕ ਹੋਰ ਜਾਨ ਤਾਂ ਪੱਕਾ ਜਾਣੀ ਸੀ, ਕਿਉਂਕਿ ਗੋਲੀ ਨੇੜਲੇ ਦਫ਼ਤਰ ਦੇ ਅੰਦਰ ਜਾ ਕੇ ਇੱਕ ਕੁਰਸੀ ਵਿੱਚ ਲੱਗੀ, ਪਰ ਉਸ ਵਕਤ ਕੁਰਸੀ ਉੱਤੇ ਕੋਈ ਬੈਠਾ ਨਹੀਂ ਸੀ ਹੋਇਆ। ਘਟਨਾ ਸਥਾਨ ਦੇ ਨੇੜਲੇ ਲਾ ਫਰਮ ਦੇ ਮੁਲਾਜ਼ਮ ਨੇ ਦੱਸਿਆ ਕਿ ਇੱਕ ਗੋਲੀ ਉਸ ਦੇ ਦਫ਼ਤਰ ਦੇ ਅੰਦਰ ਜਾ ਕੇ ਉਸ ਦੀ ਖਾਲੀ ਕੁਰਸੀ ਦੀ ਢੋਅ ਵਿੱਚ ਵੱਜੀ, ਪਰ ਕਿਸੇ ਕੰਮ ਲਈ ਉਹ ਕੁਰਸੀ ਤੇ ਉੱਠਿਆ ਹੋਇਆ ਸੀ, ਜਿਸ ਕਰਕੇ ਉਸ ਦੀ ਜਾਨ ਬਚ ਗਈ। ਇੱਕ ਹੋਰ ਚਸ਼ਮਦੀਦ ਨੇ ਦੱਸਿਆ ਕਿ ਉਹ ਥੋੜ੍ਹੀ ਦੂਰ ਹੀ ਖੜ੍ਹਾ ਸੀ ਜਦੋਂ ਪਾਰਕਿੰਗ ਵਿੱਚ ਖੜ੍ਹੀ ਕਾਰ ਵਿੱਚੋਂ ਨਿਕਲੇ ਬੰਦੂਕਧਾਰੀਆਂ ਨੇ ਕਈ ਗੋਲੀਆਂ ਚਲਾਈਆਂ। ਇਹ ਹਮਲਾਵਰ ਗੋਲੀਆਂ ਚਲਾ ਕੇ ਉਸੇ ਵਕਤ ਉਸੇ ਕਾਰ ਵਿੱਚ ਫਰਾਰ ਹੋ ਗਏ। ਇਹ ਵੀ ਪਤਾ ਲੱਗਿਆ ਹੈ ਕਿ ਪਿਛਲੇ ਕੁਝ ਸਮੇਂ ਤੋਂ ਹਰਜੀਤ ਸਿੰਘ ਢੱਡਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ। ਉਹਨਾਂ ਤੋਂ ਫਿਰੌਤੀ ਮੰਗੇ ਜਾਣ ਦੀਆਂ ਵੀ ਖਬਰਾਂ ਨੇ। ਭਾਵੇਂ ਇਸ ਦੀ ਪੁਖਤਾ ਜਾਣਕਾਰੀ ਤਾਂ ਨਹੀਂ, ਪਰ ਦੱਸਿਆ ਜਾ ਰਿਹਾ ਹੈ ਕਿ peel ਪੁਲਿਸ ਨੇ ਹਰਜੀਤ ਸਿੰਘ ਨੂੰ ਸੁਚੇਤ ਰਹਿਣ ਲਈ ਵੀ ਆਖਿਆ ਹੋਇਆ ਸੀ। ਅਜਿਹੀ ਚਰਚਾ ਵੀ ਹੈ ਕਿ ਹਰਜੀਤ ਸਿੰਘ ਨੂੰ ਇੰਡੀਆ ਵਾਲੇ ਨੰਬਰਾਂ ਤੋਂ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ। ਇਹਨਾਂ ਧਮਕੀਆਂ ਭਰੀਆਂ ਕਾਲਾਂ ਕਰਕੇ ਉਹ ਬਹੁਤ ਪਰੇਸ਼ਾਨ ਚੱਲ ਰਿਹਾ ਸੀ। ਮੌਕੇ ਉੱਤੇ ਪਹੁੰਚੀ ਪੁਲਿਸ ਨੇ ਫਿਲਹਾਲ ਨਾ ਤਾਂ ਇਸ ਦੀ ਪੁਸ਼ਟੀ ਕੀਤੀ ਹੈ ਅਤੇ ਨਾ ਹੀ ਇਸ ਤੋਂ ਵੱਧ ਕੋਈ ਹੋਰ ਜਾਣਕਾਰੀ ਦਿੱਤੀ ਹੈ। mississauga ਵਿੱਚ ਇਸੇ ਸਾਲ ਹੋਇਆ ਇਹ ਛੇਵਾਂ ਕਤਲ ਹੈ। ਵੈਸੇ ਨੇੜਲੇ brampton ਸ਼ਹਿਰ ਸਮੇਤ toronto ਦੇ ਹੋਰ ਖੇਤਰਾਂ ਵਿੱਚ ਇਸ ਸਾਲ ਅਜਿਹੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ। ਤਾਜ਼ਾ ਘਟਨਾ ਮਗਰੋਂ ਲੋਕਾਂ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਅਤੇ ਬਹੁਤੇ ਲੋਕ ਇਸ ਘਟਨਾ ਕਰਕੇ ਡਰੇ ਹੋਏ ਨੇ। ਹਰਜੀਤ ਸਿੰਘ ਨੂੰ ਜਾਣਨ ਵਾਲੇ ਦੱਸਦੇ ਨੇ ਕਿ ਉਹ ਸਮਾਜ ਸੇਵਾ ਦੇ ਕੰਮਾਂ ਵਿੱਚ ਅਕਸਰ ਮੋਹਰੀ ਰਹਿੰਦੇ ਸਨ। ਲੋੜਵੰਦਾਂ ਦੀ ਸਹਾਇਤਾ ਲਈ ਵੀ ਉਹ ਅੱਗੇ ਆਉਂਦੇ ਸਨ, ਜਿਸ ਕਰਕੇ ਉਹਨਾਂ ਦਾ ਪੰਜਾਬੀ ਭਾਈਚਾਰੇ ਅੰਦਰ ਕਾਫੀ ਮਾਣ ਸਤਿਕਾਰ ਸੀ। ਮਹਿਲਾ ਪੁਲਿਸ ਅਧਿਕਾਰੀ ਮਾਈਕਲ ਸਟੈਫਰਡ ਨੇ ਆਖਿਆ ਕਿ ਭਰੋਸੇ ਨਾਲ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਪਰ ਘਟਨਾ ਦੇ ਮੁੱਢਲੇ ਸੰਕੇਤ ਮਿੱਥ ਕੇ ਕੀਤੇ ਕਤਲ ਵਾਲੇ ਨੇ। ਦੇਖੋ ਇਸ ਬਾਰੇ ਪੁਲਿਸ ਅਧਿਕਾਰੀ ਨੇ ਹੋਰ ਕੀ ਜਾਣਕਾਰੀ ਦਿੱਤੀ।
Footage or any eyewitnesses to come forward and speak to our uh, Homicide Bureau. At this point, I, I don't have that information right now, and uh, as it's still in our early stages, and we are uh, urging anyone to come forward and speak with our investigators. At this time, we do not have any suspect information, uh, but we are working uh, diligently with our um, uh, in the area. Um, I can see how that's very concerning. Um, however, uh, at this point, uh, again, I, we it's very early stages on in, in the investigation. Um, we are canvassing for any video footages, uh, appealing to the public for any witnesses to come forward and speak with our Homicide Bureau uh, so that we can uh, gain more information on the circumstances. Uh, at this point, the only information I know is that police, when they arrived, rendered assistance. I don't know if any actual uh, individuals came prior.